ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਖੇਤ ਮਜ਼ਦੂਰ ਸੰਘਰਸ਼ ਯੂਨੀਅਨ ਦੇ ਵੱਲੋਂ ਇੱਕ ਸੂਬਾ ਪੱਧਰੀ ਬੈਠਕ ਕੀਤੀ ਗਈ ਹੈ ਤੇ ਇਸ ਦੌਰਾਨ ਦੱਸਿਆ ਗਿਆ ਹੈ ਕਿ ਇਹ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਹੈ ਕਿ ਅਠਾਰਾਂ ਤਰੀਕ ਤੋਂ ਚਾਰ ਕੈਬਨਿਟ ਮੰਤਰੀਆਂ ਦੀ ਰਿਹਾਇਸ਼ ਦੇ ਬਾਹਰ ਧਰਨੇ ਦਿੱਤੇ ਜਾਣਗੇ। ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੀ ਰਿਹਾਇਸ਼ ਦੇ ਬਾਹਰ ਅਣਮਿੱਥੇ ਸਮੇਂ ਦੇ ਲਈ ਅਠਾਰਾਂ ਤਰੀਕ ਤੋਂ ਧਰਨਾ ਲੱਗਣ ਜਾ ਰਿਹਾ। ਦਰਅਸਲ ਇੱਥੇ ਇਹਨਾਂ ਦਾ ਜਿਹੜੇ ਆਗੂ ਨੇ, ਉਹਨਾਂ ਦਾ ਕਹਿਣਾ ਹੈ ਕਿ ਕਾਫੀ ਸਮੇਂ ਤੋਂ ਜਿਹੜੀਆਂ ਮੀਟਿੰਗਾਂ ਨੇ, ਨੌ ਦੌਰ ਦੀਆਂ ਮੀਟਿੰਗਾਂ ਹੋਈਆਂ ਨੇ, ਮੀਟਿੰਗਾਂ ਦੇ ਵਿੱਚ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ, ਤਾਂ ਇਸੇ ਨੂੰ ਲੈ ਕੇ ਪੰਜਾਬ ਸਰਕਾਰ ਤੇ ਕੈਬਨਿਟ ਮੰਤਰੀਆਂ ਦੇ ਖਿਲਾਫ ਉਹਨਾਂ ਦੇ ਵੱਲੋਂ ਇਹ ਸੰਘਰਸ਼ ਉਲੀਕਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਇਹਨਾਂ ਦੇ ਕੰਮ ਦੇ ਵਿੱਚ ਅਫਸਰਸ਼ਾਹੀ ਦੀ ਧੱਕੇਸ਼ਾਹੀ, ਉਹ ਹਰਗਿਜ਼ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਹਨਾਂ ਦੀਆਂ ਹੋਰ ਕਈ ਮੰਗਾਂ ਨੇ, ਜਿਨ੍ਹਾਂ ਮੰਗਾਂ ਤੇ ਪ੍ਰਸ਼ਾਸਨ ਤੇ ਸਰਕਾਰ ਦੇ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ, ਤੇ ਇਹਨਾਂ ਮੰਗਾਂ ਨੂੰ ਲੈ ਕੇ ਅਠਾਰਾਂ ਅਗਸਤ ਤੋਂ ਇਹ ਧਰਨਿਆਂ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਤਾਂ ਇਸੇ ਨੂੰ ਲੈ ਕੇ ਇਹਨਾਂ ਦਾ ਹੋਰ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।
ਹਾਂਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ?
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਅਸੀਂ ਸੂਬਾ ਕਮੇਟੀ ਨੇ ਜੋ ਫੈਸਲੇ ਕੀਤੇ ਆ ਅਗਲੇ ਸੰਘਰਸ਼ ਬਾਰੇ, ਉਹਦੇ ਸੰਬੰਧ ਦੇ ਵਿੱਚ ਅਸੀਂ ਜ਼ਿਲ੍ਹਾ ਬਠਿੰਡਾ ਦੇ ਵਰਕਰਾਂ ਦੀ ਮੀਟਿੰਗ ਕੀਤੀ ਹੈ। ਸੂਬੇ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਵਿੱਚ ਮਜ਼ਦੂਰਾਂ ਦੀਆਂ ਮੰਗਾਂ ਵਾਸਤੇ, ਔਰਤਾਂ ਨੂੰ ਜਿਹੜਾ ਹਜ਼ਾਰ ਰੁਪਈਆ ਦਿਵਾਉਣ ਵਾਸਤੇ, ਪੈਨਸ਼ਨ ਪੰਜ ਹਜ਼ਾਰ ਰੁਪਈਆ ਕਰਾਉਣ ਵਾਸਤੇ, ਪਲਾਟਾਂ ਵਾਸਤੇ, ਕਰਜ਼ਾ ਮਾਫ ਕਰਾਉਣ ਵਾਸਤੇ ਤੇ ਮਨਰੇਗਾ ਦਾ ਜਿਹੜਾ ਕੰਮ ਹੈਗਾ ਉਹ ਲੈਣ ਵਾਸਤੇ, ਉਹਦੇ 'ਚ ਸਿਆਸੀ ਦਖਲਅੰਦਾਜ਼ੀ ਬੰਦ ਕਰਾਉਣ ਵਾਸਤੇ ਇਹ ਸਾਡੀਆਂ ਮੰਗਾਂ ਨੇ, ਜਿਹਦੇ ਕਰਕੇ ਅਸੀਂ ਚਾਰ ਜਿਹੜੇ ਕੈਬਨਿਟ ਮੰਤਰੀ ਹੈਗੇ ਆ, ਜਲੰਧਰ ਦੇ ਵਿੱਚ ਬਲਕਾਰ ਸਿੰਘ ਦੇ ਤੇ ਕੁਲਤਾਰ ਸਿੰਘ ਸੰਧਵਾਂ ਦੇ ਫਰੀਦਕੋਟ ਜ਼ਿਲ੍ਹੇ ਵਿੱਚ, ਤੇ ਜੋ ਸਾਡੇ ਖਜ਼ਾਨਾ ਮੰਤਰੀ ਨੇ ਚੀਮਾ ਸਾਹਿਬ, ਉਹਨਾਂ ਦੀ ਕੋਠੀ ਸੰਗਰੂਰ ਹੈ, ਉੱਥੇ ਧਰਨਾ ਉਹ ਲਾਇਆ ਜਾਊਗਾ। ਤੇ ਇੱਧਰ ਜਿਹੜਾ ਖੁੱਡੀਆਂ ਸਾਹਿਬ ਹੈਗੇ ਆ, ਉਹਨਾਂ ਦੇ ਘਰਾਂ ਦੇ ਮੂਹਰੇ ਧਰਨੇ ਆ ਜਿਹੜੇ ਅਠਾਰਾਂ ਤਰੀਕ ਨੂੰ ਅਸੀਂ ਸ਼ੁਰੂ ਕਰਨੇ ਆ। ਬਾਕੀ ਤਿੰਨ ਥਾਵਾਂ ਤੇ ਇੱਕ ਇੱਕ ਦਿਨ ਦਾ ਧਰਨਾ ਹੋਊਗਾ। ਜਿਹੜਾ ਖੁੱਡੀਆਂ ਧਰਨਾ ਲੱਗਣਾ, ਇਹ ਸਾਡਾ ਅਣਮਿੱਥੇ ਸਮੇਂ ਦਾ ਹੈਗਾ। ਇਹ ਧਰਨੇ ਇਸ ਕਰਕੇ ਲਾਏ ਜਾ ਰਿਹਾ ਕਿ ਭਗਵੰਤ ਮਾਨ ਸਰਕਾਰ ਆ ਜਿਹੜੀ ਜਦ ਦੀ ਬਣੀ ਆ, ਢਾਈ ਤਿੰਨ ਸਾਲ ਹੋ ਗਏ, ਉਹਦੇ ਵਿੱਚ ਮਜ਼ਦੂਰਾਂ ਨੂੰ ਨੌ ਵਾਰ ਮੀਟਿੰਗਾਂ ਦੇ ਕੇ ਮੁੱਖ ਮੰਤਰੀ ਸਾਡੇ ਨਾਲ ਮੀਟਿੰਗ ਨਹੀਂ ਕਰ ਰਿਹਾ, ਸਾਡੇ ਮਸਲਿਆਂ ਦਾ ਨਿਪਟਾਰਾ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ। ਮਜ਼ਦੂਰਾਂ ਨੂੰ ਜਾਣੀ ਇੱਕ ਕਿਸਮ ਦਾ ਜਿਵੇਂ ਉਹਨਾਂ ਦੇ ਕੋਲੋਂ ਮੁਸ਼ਕ ਆਉਂਦੀ ਹੁੰਦੀ ਆ, ਇਸ ਰੂਪ ਦੇ ਵਿੱਚ ਸਾਡੇ ਨਾ ਮੰਗਾਂ ਵਾਸਤੇ ਨਾ ਸਾਡੀਆਂ ਜਥੇਬੰਦੀਆਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਜਾਣ ਬੁੱਝ ਕੇ। ਇਸ ਗੱਲ ਕਰਕੇ ਅਸੀਂ ਆਹ ਮੰਗਾਂ ਵਾਸਤੇ ਜਿਹੜਾ ਸੰਘਰਸ਼ ਹੈ ਉਹ ਅਸੀਂ ਸ਼ੁਰੂ ਕੀਤਾ ਹੈਗਾ ਤੇ ਇਹਨੂੰ ਅਸੀਂ ਲੰਮਾ ਸਮਾਂ ਚਲਾਵਾਂਗੇ। ਝੋਨੇ ਦਾ ਕੰਮ ਮੁੱਕ ਗਿਆ, ਹੁਣ ਅਸੀਂ ਸੰਘਰਸ਼ ਹੈ ਜਿਹੜਾ ਇਹਦੇ ਬਾਰੇ ਕਰਾਂਗੇ ਤੇ ਸਰਕਾਰ ਨੂੰ ਅਸੀਂ ਦਸ ਤਰੀਕ ਨੂੰ ਮੰਗ ਪੱਤਰ ਦੇਣੇ ਹੈਗੇ ਚਾਰੇ ਮੰਤਰੀਆਂ ਨੂੰ ਵੀ ਸਾਡੇ ਮੀਟਿੰਗ ਦਾ ਪ੍ਰਬੰਧ ਕੀਤਾ ਜਾਵੇ ਤੇ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ, ਜਿਹਦੇ ਵਿੱਚ ਖੇਤੀ ਨੀਤੀ ਬਣਾਉਣ ਵਾਸਤੇ ਆ ਜਿਹੜੀ ਰੁਜ਼ਗਾਰ ਦੇਵੇ ਉਹ ਅਸੀਂ ਲਾਗੂ ਕਰਨ ਦੀ ਮੰਗ ਕਰਦੇ ਹਾਂ। ਅਸੀਂ ਇਹ ਮੰਗ ਕਰ ਰਹੇ ਹੈਗੇ ਹਾਂ ਵੀ ਜੋ ਵਾਤਾਵਰਨ ਪਲੀਤ ਕੀਤਾ ਜਾ ਰਿਹਾ ਹੈਗਾ, ਇਹਨੂੰ ਕੋਈ ਸਹੀ ਨੀਤੀ ਬਣਾਈ ਜਾਵੇ ਜਿਹ 'ਚ ਪਾਣੀ ਵੀ ਬਚੇ ਤੇ ਵਾਤਾਵਰਨ ਵੀ ਜਿਹੜਾ ਉਹ ਠੀਕ ਰਹੇ। ਇਹਨਾਂ ਗੱਲਾਂ ਵਾਸਤੇ ਪੰਚਾਇਤੀ ਜ਼ਮੀਨ ਆ ਜਿਹੜੀ, ਉਹ ਮਜ਼ਦੂਰਾਂ ਨੂੰ ਤੀਜਾ ਹਿੱਸਾ ਘੱਟ ਰੇਟ ਤੇ ਠੇਕੇ ਤੇ ਮਿਲੇ। ਜਿਹੜੇ ਕਾਲੇ ਕਾਨੂੰਨ ਬਣਾਇਆ, ਫੌਜਦਾਰੀ ਕਾਨੂੰਨ ਹੈਗੇ ਆ, ਉਹਨਾਂ ਦੇ ਖਾਤਮੇ ਵਾਸਤੇ ਅਸੀਂ ਮਜ਼ਦੂਰ ਆ ਜਿਹੜੇ ਅਠਾਰਾਂ ਤਰੀਕ ਨੂੰ ਚਾਰ ਮੰਤਰੀਆਂ ਦੇ ਲਗਾਤਾਰ ਧਰਨੇ ਜਿਹੜੇ ਲਾਵਾਂਗੇ। ਸੋ ਇਹਦੇ ਵਿੱਚ ਅਸੀਂ ਅੱਜ ਤਿਆਰੀਆਂ ਕੀਤੀਆਂ ਨੇ, ਪਿੰਡਾਂ ਦੇ ਵਿੱਚ ਮੁਜ਼ਾਹਰੇ ਕੀਤੇ ਜਾਣਗੇ, ਮੀਟਿੰਗਾਂ ਕੀਤੀਆਂ ਜਾਣਗੀਆਂ ਤੇ ਵੱਡੀ ਗਿਣਤੀ ਦੇ ਵਿੱਚ ਮਜ਼ਦੂਰਾਂ ਨੇ ਉਸ ਧਰਨੇ ਦੇ ਵਿੱਚ ਜਾਣ ਦਾ ਜਿਹੜਾ ਫੈਸਲਾ ਕੀਤਾ।
ਮੁੱਖ ਮੰਤਰੀ ਤੇ ਵਿੱਤ ਮੰਤਰੀ ਆ ਜਿਹੜੇ, ਉਹ ਕਹਿ ਰਹੇ ਖਜ਼ਾਨਾ ਫੁੱਲ, ਪਰ ਮਜ਼ਦੂਰਾਂ ਤੇ ਕਿਰਤੀਆਂ ਵਾਸਤੇ ਕਿੱਧਰ ਜਾਂਦਾ ਹੈਗਾ? ਉਹਨਾਂ ਵਾਸਤੇ ਹੱਥ ਤੋਂ।
ਦੇਖੋ ਜੀ, ਜਿਹੜੇ ਠੀਕ ਹੈ ਇਹ ਉਹ ਹੁੱਬ ਹੁੱਬ ਕੇ ਗੱਲਾਂ ਕਰਦੇ ਵੀ ਪਹਿਲਾਂ ਹਰ ਇੱਕ ਹੀ ਕਹਿ ਦਿੰਦਾ ਸੀ ਵੀ ਇਹ ਤਾਂ ਖਜ਼ਾਨਾ ਖਾਲੀ ਆ, ਸਾਡੇ ਕੋਲ ਤਾਂ ਮਤਲਬ ਇੰਨਾ ਟੈਕਸਾਂ ਦਾ ਪੈਸਾ ਆਉਣ ਲੱਗਿਆ, ਸਾਡੇ ਕੋਲ ਬਚਤ ਹੋਣ ਲੱਗੀ, ਸਾਡੇ ਖਜ਼ਾਨੇ 'ਚ ਕਿਸੇ ਕਿਸਮ ਦੀ ਟੋਟ ਨਹੀਂ। ਪਰ ਜਦੋਂ ਅਸੀਂ ਮਜ਼ਦੂਰਾਂ ਦੀਆਂ ਮੰਗਾਂ ਵਾਸਤੇ ਗੱਲ ਕਰਦੇ ਹੈਗੇ ਆ ਤਾਂ ਉਦੋਂ ਖਾਲੀ ਖਜ਼ਾਨਾ ਵੀ ਨਹੀਂ ਸਾਨੂੰ ਦਿਖਾਉਂਦੇ, ਚੱਕ ਕੇ ਪਰੇ ਰੱਖ ਦਿੰਦੇ, ਸਾਡੇ ਮੁਤਾਬਕ ਤਾਂ ਖਜ਼ਾਨਾ ਹੈ ਹੀ ਨਹੀਂਗਾ। ਸਾਡੇ ਨਾਲ ਬਹੁਤ ਜਾਤੀ ਤੌਰ ਦੇ ਉੱਤੇ ਜਾਣੀ ਵਿਤਕਰਾ ਕੀਤਾ ਜਾ ਰਿਹਾ ਹੈਗਾ। ਤਕਰੀਬਨ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਨ੍ਹਾਂ ਨਾਲ ਮੁੱਖ ਮੰਤਰੀ ਨੇ ਆਪ ਮੀਟਿੰਗਾਂ ਕੀਤੀਆਂ ਨੇ, ਉਹਨਾਂ ਦੇ ਮਸਲੇ ਕੋ ਸੋਲਵ ਕਰਨ ਦੀ, ਉਹਨਾਂ ਨੇ ਹੱਲ ਕਰਨ ਦੀ ਗੱਲ ਵੀ ਕੀਤੀ ਹੈਗੀ ਆ, ਪਰ ਮਜ਼ਦੂਰਾਂ ਦੀਆਂ ਮੀਟਿੰਗਾਂ ਦੇ ਵਿੱਚ ਇੱਕ ਵਾਰ ਵੀ ਮਾਂ ਦਾ ਪੁੱਤ ਨਹੀਂ ਆਇਆ ਹੈਗਾ। ਸਾਡਾ ਇਹ ਬਹੁਤ ਤਿੱਖਾ ਰੋਸ ਹੈ, ਨਾ ਸਾਨੂੰ ਮਿਲਣ ਵਾਸਤੇ ਤਿਆਰ ਨੇ ਤੇ ਨਾ ਸਾਡੀਆਂ ਮੰਗਾਂ ਮੰਨਣ ਵਾਸਤੇ ਤਿਆਰ ਨੇ। ਇਹਦੇ ਕਰਕੇ ਅਸੀਂ ਸੰਘਰਸ਼ ਨੂੰ ਤੇਜ਼ ਕਰਾਂਗੇ।
ਜਿਹੜੇ ਗਰੀਬ ਲੋਕ ਆ, ਉਹਨਾਂ ਦੇ ਮਕਾਨਾਂ ਦੀ ਰਿਪੇਅਰ ਕਰਨ ਵਾਸਤੇ ਪੈਸਾ ਹੁੰਦਾ, ਪਰ ਉਹ ਕਿਸੇ ਹਾਦਸੇ ਦੀ ਉਡੀਕ ਕਰਦੇ ਆ ਕਿ ਜਦੋਂ ਹਾਦਸਾ ਹੋ ਜਾਂਦਾ ਹੈ ਉਸ ਤੋਂ ਬਾਅਦ ਮੁਆਵਜ਼ਾ ਤਾਂ ਦੇ ਦਿੰਦੇ ਆ, ਪਰ ਉਸ ਤੋਂ ਪਹਿਲਾਂ ਮਕਾਨ ਬਣਾਉਣ ਵਾਸਤੇ ਨਹੀਂ ਦਿੰਦੇ।
ਹਾਂ ਬਿਲਕੁਲ, ਇਹ ਸਰਕਾਰ ਦੀ ਨੀਤੀ ਦਾ ਕੋਝ ਹੈ ਜੀ। ਜਿਹੜਾ ਢੱਡੇ ਇੱਕ ਪਰਿਵਾਰ ਹੈ ਜਿਹੜਾ ਨਾਨੀ ਕੋ ਆਪਦੀ ਕੋ ਦੋਹਤਾ ਆਇਆ ਸੀ, ਕੁੜੀ ਆਈ ਸੀ, ਨਾਨੀ ਥੱਲੇ ਦਬ ਕੇ ਮਰ ਗਏ। ਪੰਚਾਇਤ ਨੇ ਤਿੰਨ ਵਾਰ ਮਤਾ ਪਾਇਆ ਹੋਇਆ ਸੀ ਵੀ ਇਹ ਛੱਤ ਡਿੱਗੂਗੀ, ਇਹਨੂੰ ਮਤਲਬ ਉਹ ਮਕਾਨ ਪਾਉਣ ਵਾਸਤੇ, ਛੱਤ ਬਦਲਣ ਵਾਸਤੇ ਪੈਸੇ ਇਸ਼ੂ ਕੀਤੇ ਜਾਣ। ਉਹ ਮਰਨ ਤੋਂ ਬਾਅਦ ਤਾਂ ਉਹਨਾਂ ਨੂੰ ਪੈਸੇ ਦੇ ਤੇ ਮਰਿਆਂ ਦੇ ਵੱਖ, ਛੱਤ ਵਾਸਤੇ ਵੱਖ ਦਿੱਤੇ ਹੈਗੇ ਆ, ਪਰ ਉਹਨਾਂ ਨੇ ਨਹੀਂ ਦਿੱਤਾ ਹੈਗਾ। ਇਹੀ ਅਸੀਂ ਕਹਿੰਦੇ ਹੈਗੇ ਪਹਿਲੀਆਂ ਸਰਕਾਰਾਂ ਦੇ ਨਾਲੋਂ ਵੀ ਭਗਵੰਤ ਮਾਨ ਮਜ਼ਦੂਰਾਂ ਦੇ ਵਿਰੋਧੀ ਹੋ ਕੇ ਨਿਪਟ ਰਿਹਾ।